ਪੰਜਾਬ 'ਚ ਹੋਈਆਂ ਜਿਮਨੀ ਚੋਣਾਂ ਦੇ ਵਿੱਚ ਜਿੱਥੇ ਵੋਟਰਾਂ ਨੇ ਤਿੰਨ ਸੀਟਾਂ ਤੇ aam aadmi party ਤੇ ਇੱਕ ਸੀਟ ਤੇ congress ਦੇ ਉਮੀਦਵਾਰ ਨੂੰ ਜਿਤਾ ਕੇ ਐਮਐਲਏ ਬਣਾ ਦਿੱਤਾ, ਤਾਂ ਉੱਥੇ ਹੀ ਬਹੁਤ ਸਾਰੇ ਵੋਟਰਾਂ ਨੇ ਸਾਰੇ ਉਮੀਦਵਾਰਾਂ ਨੂੰ ਨਕਾਰ ਵੀ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਤੇ ਹੋਈਆਂ ਜਿਮਨੀ ਚੋਣਾਂ ਵਿੱਚ ਬੱਤੀ ਸੌ ਛਿਆਹਠ ਵੋਟਰਾਂ ਨੇ aam aadmi party, Congress ਤੇ ਭਾਜਪਾ ਉਮੀਦਵਾਰਾਂ ਸਮੇਤ ਕੁੱਲ ਪੰਤਾਲੀ ਉਮੀਦਵਾਰਾਂ ਨੂੰ ਨਕਾਰ ਦਿੱਤਾ ਹੈ। ਇਹਨਾਂ ਵਿੱਚੋਂ ਤੀਹ ਉਮੀਦਵਾਰ ਅਜਿਹੇ ਸਨ ਜਿਨ੍ਹਾਂ ਨੂੰ nota ਤੋਂ ਵੀ ਘੱਟ ਵੋਟਾਂ ਪਈਆਂ। giddarbaha, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਬਰਨਾਲਾ ਵਿਧਾਨ ਸਭਾ ਹਲਕਿਆਂ ਦੀਆਂ ਜਿਮਨੀ ਚੋਣਾਂ ਦੌਰਾਨ ਆਪ, congress, ਭਾਜਪਾ ਤੇ ਆਜ਼ਾਦ ਉਮੀਦਵਾਰ ਵਜੋਂ ਕੁੱਲ ਪੰਤਾਲੀ ਉਮੀਦਵਾਰ ਮੈਦਾਨ ਦੇ ਵਿੱਚ ਸਨ। ਜਾਣਕਾਰੀ ਮੁਤਾਬਕ ਵਿਧਾਨ ਸਭਾ ਹਲਕਾ giddarbaha ਵਿੱਚ ਅੱਠ ਸੌ ਉਣਾਨਵੇਂ ਵੋਟਾਂ nota ਖਾਤੇ ਤੇ ਚਲੀਆਂ ਗਈਆਂ। ਇਸੇ ਹਲਕੇ ਤੋਂ ਕੁੱਲ ਚੌਦਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸੀ, ਜਿਨ੍ਹਾਂ ਵਿੱਚੋਂ ਗਿਆਰਾਂ ਉਮੀਦਵਾਰਾਂ ਨੂੰ nota ਨਾਲੋਂ ਵੀ ਘੱਟ ਵੋਟਾਂ ਪਈਆਂ। ਵਿਧਾਨ ਸਭਾ ਹਲਕਾ ਬਰਨਾਲਾ ਤੋਂ nota ਨੂੰ ਛੇ ਸੌ ਅਠਾਰਾਂ ਵੋਟਾਂ ਪਈਆਂ। ਇਸ ਹਲਕੇ ਤੋਂ ਚੌਦਾਂ ਉਮੀਦਵਾਰ ਚੋਣ ਮੈਦਾਨ ਵਿੱਚ ਸੀ। ਇਸ ਵਿੱਚੋਂ ਨੌ ਉਮੀਦਵਾਰ nota ਤੋਂ ਵੀ ਹਾਰ ਗਏ। ਇਸ ਤਰ੍ਹਾਂ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਵਿੱਚ ਪਚਾਸੀ ਵੋਟਾਂ nota ਨੂੰ ਪਈਆਂ। ਇਸ ਹਲਕੇ ਵਿੱਚ ਕੁੱਲ ਗਿਆਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਸਨ, ਜਿਨ੍ਹਾਂ ਦੇ ਵਿੱਚੋਂ ਸੱਤ ਉਮੀਦਵਾਰ nota ਤੋਂ ਵੀ ਪਛੜ ਕੇ ਰਹਿ ਗਏ। ਇਸ ਦੇ ਨਾਲ ਹੀ ਵਿਧਾਨ ਸਭਾ ਹਲਕਾ ਚੱਬੇਵਾਲ ਵਿੱਚ nota ਨੂੰ ਅੱਠ ਸੌ ਚੁਰਾਸੀ ਵੋਟਾਂ ਪਈਆਂ ਨੇ। ਇਸ ਹਲਕੇ ਵਿੱਚ ਕੁੱਲ ਛੇ ਉਮੀਦਵਾਰ, ਛੇ ਵਿੱਚੋਂ ਤਿੰਨ ਉਮੀਦਵਾਰਾਂ ਨੂੰ nota ਨਾਲੋਂ ਵੀ ਘੱਟ ਵੋਟਾਂ ਪਈਆਂ ਨੇ। ਜ਼ਿਕਰਯੋਗ ਹੈ ਕਿ ਪੰਜਾਬ ਦੇ ਚਾਰ ਵਿਧਾਨ ਸਭਾ ਹਲਕਿਆਂ ਵਿੱਚ ਹੋਈਆਂ ਜ਼ਿਮਨੀ ਚੋਣਾਂ ਦੌਰਾਨ ਮੈਦਾਨ ਵਿੱਚ ਨਿੱਤਰੀਆਂ ਤਿੰਨ ਪ੍ਰਮੁੱਖ ਪਾਰਟੀਆਂ, ਜਿਹਦੇ ਵਿੱਚ congress ਸੀਗੀ, aam aadmi party ਤੇ ਭਾਜਪਾ ਦੇ ਉਮੀਦਵਾਰ ਹੀ nota ਤੋਂ ਵੀ ਵੱਧ ਵੋਟਾਂ ਪਈਆਂ ਨੇ, ਜਦੋਂ ਕਿ ਆਜ਼ਾਦ ਤੌਰ ਤੇ ਚੋਣ ਮੈਦਾਨ ਵਿੱਚ ਨਿੱਤਰੇ ਜ਼ਿਆਦਾਤਰ ਉਮੀਦਵਾਰ ਤਾਂ nota ਤੋਂ ਵੀ ਪਛੜ ਕੇ ਰਹਿ ਗਏ। ਇਸ ਵਿੱਚੋਂ ਅਠਾਈ ਉਮੀਦਵਾਰਾਂ ਨੂੰ ਪੰਜ ਸੌ ਤੋਂ ਵੀ ਘੱਟ ਅਤੇ ਚਾਰ ਉਮੀਦਵਾਰਾਂ ਨੂੰ ਸੌ ਤੋਂ ਵੀ ਘੱਟ ਵੋਟਾਂ ਪਈਆਂ ਨੇ। ਤਾਂ ਹਰ ਵਿਅਕਤੀ ਨੂੰ ਵੋਟਾਂ ਵਿੱਚ ਖੜ੍ਹਨ ਦਾ ਅਧਿਕਾਰ ਹੈ, ਚੋਣ ਲੜਨ ਦਾ ਅਧਿਕਾਰ ਹੈ ਭਾਰਤੀ ਸੰਵਿਧਾਨ ਮੁਤਾਬਕ, ਤੇ ਉੱਥੇ ਹੀ ਇੱਕ ਜ਼ਮਾਨਤ ਭਰਨੀ ਪੈਂਦੀ ਹੈ, ਇੱਕ ਰਾਸ਼ੀ ਹੁੰਦੀ ਹੈ ਜ਼ਮਾਨਤ ਦੀ। ਤੇ ਜੇਕਰ ਮੰਨ ਲਓ ਕਿਸੇ ਵੀ ਉਮੀਦਵਾਰ ਨੂੰ ਸੋਲਾਂ ਪਰਸੈਂਟ ਜਾਂ ਸੋਲਾਂ ਪਰਸੈਂਟ ਤੋਂ ਘੱਟ ਵੋਟ ਪੈਂਦੀ ਹੈ ਤਾਂ ਫਿਰ ਉਸਦੀ ਜ਼ਮਾਨਤ ਜ਼ਬਤ ਹੋ ਜਾਂਦੀ ਹੈ, ਯਾਨੀ ਕਿ ਉਹ ਰਾਸ਼ੀ ਫਿਰ ਜਿਹੜੀ ਸਰਕਾਰ ਕੋਲ ਭਰੀ ਹੁੰਦੀ ਹੈ, ਪ੍ਰਸ਼ਾਸਨ ਕੋਲ, ਤਾਂ ਉਹ ਉਹਨਾਂ ਨੂੰ ਨਹੀਂ ਦਿੱਤੀ ਜਾਂਦੀ। ਜੇਕਰ ਉਮੀਦਵਾਰ ਭਾਵੇਂ ਚੋਣ ਹਾਰ ਜਾਂਦਾ ਪਰ ਸੋਲਾਂ ਪਰਸੈਂਟ ਤੋਂ ਜ਼ਿਆਦਾ ਵੋਟਾਂ ਲੈਣ ਵਿੱਚ ਕਾਮਯਾਬ ਹੋ ਜਾਂਦਾ ਤਾਂ ਉਸਦੀ ਫਿਰ ਜਿਹੜੀ ਜ਼ਮਾਨਤ ਹੈ ਉਹ ਜ਼ਬਤ ਨਹੀਂ ਹੁੰਦੀ, ਉਸਦੀ ਜ਼ਮਾਨਤ ਰਾਸ਼ੀ ਉਸ ਨੂੰ ਵਾਪਸ ਕਰ ਦਿੱਤੀ ਜਾਂਦੀ ਹੈ। ਤਾਂ ਹੁਣ ਇਹ ਹਾਲਾਤ ਬਣੇ ਨੇ ਕਿ ਜਿਨ੍ਹਾਂ ਨੂੰ ਸੌ ਸੌ, ਦੋ ਦੋ ਸੌ ਜਾਂ ਚਾਰ ਚਾਰ ਸੌ ਵੋਟਾਂ ਪਈਆਂ ਨੇ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਚੁੱਕੀਆਂ ਨੇ, ਪਰ ਭਾਰਤੀ ਸੰਵਿਧਾਨ ਮੁਤਾਬਕ ਉਹਨਾਂ ਨੂੰ ਚੋਣ ਲੜਨ ਦਾ ਅਧਿਕਾਰ ਸੀ, ਉਹਨਾਂ ਨੇ ਚੋਣ ਲੜੀ, ਮੈਦਾਨ ਦੇ ਵਿੱਚ ਡਟੇ। ਇਹ ਗੱਲ ਵੱਖਰੀ ਹੈ ਕਿ ਉਹਨਾਂ ਨੂੰ ਵੋਟਾਂ ਵੋਟ ਪਰਸੈਂਟ ਜਿਹੜੀ ਬਹੁਤ ਘੱਟ ਗਈ।
ਜਿਹੜਾ ਉਹਨਾਂ ਨੂੰ ਫਿਰ ਝਟਕਾ ਲੱਗਿਆ। ਤੇ ਉਧਰ ਚਾਰ ਉਮੀਦਵਾਰ ਜਿਨ੍ਹਾਂ ਦੀ ਜਿੱਤ ਹੋਈ ਹੈ, ਜਿਹਦੇ ਵਿੱਚ ਤਿੰਨ aam aadmi party ਦੇ ਤੇ ਇੱਕ congress ਦਾ ਹੈ, ਜਿੱਥੇ ਬੜੇ ਫਸਵੇਂ ਮੁਕਾਬਲੇ ਦੇ ਨਾਲ ਚੋਣਾਂ ਦੇ ਵਿੱਚ ਉਹਨਾਂ ਦੀ ਜਿੱਤ ਹੋਈ ਹੈ। ਤਾਂ ਇਹ ਸਥਿਤੀ ਹੈ ਜਿਹੜੀ ਇਸ ਵਾਰ ਦੇਖਣ ਨੂੰ ਮਿਲੀ ਹੈ। ਪਰ ਬਹੁਤ ਸਾਰੇ ਉਮੀਦਵਾਰ ਅਜਿਹੇ ਨੇ ਜਿਹੜੇ ਜਮਾਂ ਹੀ ਪਛੜ ਕੇ ਰਹਿ ਜਾਂਦੇ ਨੇ, ਕਿਉਂਕਿ ਵੋਟਰਾਂ ਨੂੰ ਆਪਣੀ ਮਰਜ਼ੀ ਨਾਲ ਵੋਟ ਮਤ ਦੇ ਵਰਤੋਂ ਕਰਨ ਦਾ ਅਧਿਕਾਰ ਹੈ, ਚਾਹੇ ਉਹ nota ਨੂੰ ਵੋਟਾਂ ਪਾਉਣ, ਚਾਹੇ ਕਿਸੇ ਉਮੀਦਵਾਰ ਨੂੰ ਪਾਉਣ, ਉਹਨਾਂ ਦਾ ਆਪਣਾ ਅਧਿਕਾਰ ਹੈ, ਉਹਨਾਂ ਦੀ ਆਪਣੀ ਸਵੈ ਇੱਛਾ ਹੈ। ਇਸ ਕਰਕੇ ਇਹ ਸਥਿਤੀ ਬਣੀ ਹੈ ਕਿ ਬੱਤੀ ਸੌ ਛਿਆਹਠ ਜਿਹੜੀਆਂ ਵੋਟਾਂ ਨੇ ਉਹ nota ਨੂੰ ਪਈਆਂ ਨੇ, ਜਾਣੀ ਕਿ ਇਹ ਉਮੀਦਵਾਰ ਵੋਟਰਸ ਜਿਹੜੇ ਉਹ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ ਹੈਗੇ। ਤਾਂ ਜੁੜੇ ਰਹੋ nidar punjabi media ਨਾਲ, ਦਿਓ ਇਜਾਜ਼ਤ, ਧੰਨਵਾਦ।